ਇਸ ਸ਼ਬਦ ਦਾ ਉਚਾਰਨ ਏਕ ਓੰਕਾਰ ਜਾਂ ਏਕਮਕਾਰ ਨਹੀਂ ਹੁੰਦਾ। ਇਸ ਸ਼ਬਦ ਦਾ ਉਚਾਰਨ ਕਰਨ ਦੇ ਵਾਸਤੇ ਸਾਨੂੰ ਕੀ ਧਿਆਨ ਰੱਖਣਾ ਚਾਹੀਦਾ ਹੈ ਕਿ ਇਸ ਸ਼ਬਦ ਦੇ ਵਿੱਚ ਸਾਧ ਸੰਗਤ ਜੀ ਦੋ ਅੱਖਰ ਹਨ। ਪਹਿਲਾ ਏਕਾ ਹੈ ਜੋ ਗਿਣਤੀ ਦਾ ਹੈ ਤੇ ਦੂਸਰਾ ਊੜਾ ਹੈ ਜੋ ਗੁਰਮੁਖੀ ਲਿਪੀ ਦਾ ਹੈ, ਜਿਸ ਨੂੰ ਓਮ ਕਹਿੰਦੇ ਹਨ। ਤੇ ਜਿਹੜੀ ਉੱਤੇ ਸਾਧ ਸੰਗਤ ਜੀ ਲਕੀਰ ਹੈ, ਇਸ ਨੂੰ ਕਾਰ ਕਹਿੰਦੇ ਹਨ। ਤੋ ਇਸ ਪ੍ਰਕਾਰ ਤਿੰਨ ਸ਼ਬਦਾਂ ਨੂੰ ਮਿਲਾ ਕਰਕੇ ਇਹ ਸਾਰਾ ਇੱਕ ਮੰਤਰ ਬਣਿਆ ਹੈ। ਤੇ ਜਦੋਂ ਇਸ ਦਾ ਸ਼ੁੱਧ ਉਚਾਰਨ ਕਰਨਾ ਹੋਵੇ ਤੇ ਇਸ ਨੂੰ ਵੱਖਰਾ ਕਰਕੇ ਨਖੇੜ ਕਰਕੇ ਜਦੋਂ ਪੜ੍ਹੋਗੇ ਤੇ ਪਹਿਲਾਂ ਪੜ੍ਹਨਾ ਹੈ ਇੱਕ, ਫਿਰ ਪੜ੍ਹਨਾ ਹੈ ਓਮ, ਫਿਰ ਪੜ੍ਹਨਾ ਹੈ ਕਾਰ। ਜਦੋਂ ਇਸ ਪ੍ਰਕਾਰ ਪੜ੍ਹੋਗੇ ਤੇ ਉਚਾਰਨ ਬਣੇਗਾ ਇੱਕ ਓੰਕਾਰ। ਤੇ ਇਹ ਇਸ ਸ਼ਬਦ ਦਾ ਸ਼ੁੱਧ ਉਚਾਰਨ ਹੈ, ਕਿਉਂਕਿ ਜੇ ਏਕਮਕਾਰ ਕਹੋਗੇ ਜਾਂ ਏਕਮਕਾਰ ਕਹੋਗੇ ਤੇ ਸਾਧ ਸੰਗਤ ਜੀ ਸ਼ਬਦ ਦਾ ਸ਼ੁੱਧ ਉਚਾਰਨ ਨਹੀਂ ਬਣਦਾ। ਇਸ ਕਰਕੇ ਜਦੋਂ ਵੀ ਇਸ ਸ਼ਬਦ ਦਾ ਆਪ ਉਚਾਰਨ ਕਰੋ, ਨਿਤ ਨੇਮ ਕਰਨ ਲੱਗਿਆਂ ਜਾਂ ਗੁਰਬਾਣੀ ਦਾ ਪਾਠ ਕਰਨ ਲੱਗਿਆਂ, ਤੇ ਇਸ ਸ਼ਬਦ ਦਾ ਉਚਾਰਨ ਕਰਨਾ ਹੈ ਇੱਕ ਓੰਕਾਰ। ਭਾਵ ਕਿ ਤਿੰਨ ਸ਼ਬਦ ਸਮਝਣੇ, ਪਹਿਲਾਂ ਇੱਕ, ਫਿਰ ਓਮ, ਫਿਰ ਕਾਰ। ਇਹਨਾਂ ਤਿੰਨਾਂ ਨੂੰ ਮਿਲਾ ਕਰਕੇ ਬਣਦਾ ਹੈ ਇੱਕ ਓੰਕਾਰ। ਤੋ ਸਾਧ ਸੰਗਤ ਜੀ, ਜੋ ਓੰਕਾਰ ਦੇ ਅੱਗੇ ਏਕਾ ਮਹਾਰਾਜ ਨੇ ਲਾਇਆ ਹੈ, ਇਸ ਦਾ ਕੀ ਭਾਵ ਹੈ? ਕਿਉਂਕਿ ਇਸ ਦੇਸ਼ ਦੇ ਅੰਦਰ ਸਨਾਤਨ ਧਰਮ ਦੇ ਵੀ ਬਹੁਤ ਸਾਰੇ ਗ੍ਰੰਥ ਹਨ ਤੇ ਉਹਨਾਂ ਗ੍ਰੰਥਾਂ ਦੇ ਵਿੱਚ ਸਾਧ ਸੰਗਤ ਜੀ 63 ਪ੍ਰਕਾਰ ਦਾ ਓੰਕਾਰ ਦਾ ਭੇਦ ਮੰਨਿਆ ਜਾਂਦਾ ਹੈ। ਕਿਉਂਕਿ ਇਹ ਓੰਕਾਰ ਸ਼ਬਦ ਜਿਹੜਾ ਹੈ ਇਹ ਕੋਈ ਨਵਾਂ ਨਹੀਂ ਹੈ। ਇਹ ਸਾਰੇ ਹੀ ਧਾਰਮਿਕ ਗ੍ਰੰਥ ਜਿਹੜੇ ਹਨ ਸਨਾਤਨ ਧਰਮ ਦੇ, ਉਹਨਾਂ ਦੇ ਵਿੱਚ ਇਸ ਨੂੰ ਓੰਕਾਰ ਵੀ ਕਹਿੰਦੇ ਹਨ ਤੇ ਓਮ ਵੀ ਕਹਿੰਦੇ ਹਨ। ਪਰ ਮਹਾਰਾਜ ਨੇ ਏਕਾ ਤਾਂ ਲਾਇਆ ਕਿਉਂਕਿ 63 ਪ੍ਰਕਾਰ ਦੇ ਭੇਦ ਹੋਣੇ ਕਰਕੇ ਬਹੁਤ ਸਾਰਾ ਝਗੜਾ ਪਿਆ ਹੋਇਆ ਸੀ। ਬਹੁਤ ਸਾਰੀਆਂ ਮਤਾਂ ਮਤਾਂਤਰਾਂ ਦੇ ਵਿੱਚ ਇਹ ਭੇਦ ਸੀ ਕਿ ਓੰਕਾਰ ਅਸਲ ਦੇ ਵਿੱਚ ਇਹ ਹੈ ਤੇ ਅਸਲ ਦੇ ਵਿੱਚ ਇਹ ਹੈ। 63 ਪ੍ਰਕਾਰ ਦੇ ਭੇਦ ਨੂੰ ਮਿਟਾਉਣ ਦੇ ਵਾਸਤੇ ਮਹਾਰਾਜ ਨੇ ਗਿਣਤੀ ਦਾ ਏਕਾ ਲਾਇਆ। ਮਹਾਰਾਜ ਨੇ ਇਹ ਉਪਦੇਸ਼ ਦਿੱਤਾ ਕਿ ਭਾਈ ਜਿਸ ਨੂੰ ਤੁਸੀਂ ਵੱਖਰਾ ਵੱਖਰਾ ਕਹਿੰਦੇ ਹੋ ਉਹ ਓੰਕਾਰ ਇੱਕ ਹੈ, ਉਸ ਤੋਂ ਬਿਨਾਂ ਹੋਰ ਦੂਜਾ ਕੋਈ ਵੀ ਨਹੀਂ। ਉਹ 63 ਪ੍ਰਕਾਰ ਦੇ ਭੇਦ ਜਿਹੜੇ ਸਨ ਉਹ ਮਹਾਰਾਜ ਨੇ ਮੇਟ ਦਿੱਤੇ। ਸਾਰਾ ਝਗੜਾ ਮਹਾਰਾਜ ਨੇ ਮੇਟ ਦਿੱਤਾ ਨਾਲ ਏਕਾ ਲਾ ਕਰਕੇ।
ਤੋ ਸਾਧ ਸੰਗਤ ਜੀ, ਇੱਕ ਓੰਕਾਰ, ਇੱਕ ਤੋਂ ਭਾਵ ਜੋ ਅਦਵੈਤ ਸਰੂਪ ਪਰਮੇਸ਼ਰ ਇੱਕ ਹੈ, ਜਿਸ ਤੋਂ ਬਿਨਾਂ ਹੋਰ ਦੂਜਾ ਕੋਈ ਵੀ ਨਹੀਂ ਹੈ। ਓੰਕਾਰ ਦਾ ਭਾਵ ਹੈ ਸਾਰਿਆਂ ਦਾ ਪ੍ਰਕਾਸ਼ਕ। ਓੰਕਾਰ ਤੋਂ ਭਾਵ ਜਿਸ ਤੋਂ ਇਹ ਸਾਰੀ ਸ੍ਰਿਸ਼ਟੀ ਬਣੀ ਹੈ, ਕਿਉਂਕਿ ਇਹ ਸਾਰੀ ਜਿਹੜੀ ਰਚਨਾ ਹੈ, ਜਿਹੜੀ ਅਸੀਂ ਵੇਖ ਰਹੇ ਹਾਂ ਸੰਸਾਰ ਦੀ, ਇਹ ਸਾਧ ਸੰਗਤ ਜੀ ਓੰਕਾਰ ਤੋਂ ਪਰਮੇਸ਼ਰ ਨੇ ਪੈਦਾ ਕੀਤੀ ਹੈ। ਇਸ ਕਰਕੇ ਇੱਕ ਓੰਕਾਰ, ਇੱਕ ਅਦਵੈਤ ਸਰੂਪ ਪਰਮੇਸ਼ਰ ਇੱਕ ਹੈ, ਓੰਕਾਰ ਸਰਬ ਦਾ ਪ੍ਰਕਾਸ਼ਕ ਹੈ। ਤੇ ਅੱਗੇ ਸਾਧ ਸੰਗਤ ਜੀ, ਇਹ ਸਾਰੇ ਦੇ ਸਾਰੇ ਮੂਲ ਮੰਤਰ ਦੇ ਵਿੱਚ ਪਰਮੇਸ਼ਰ ਦੇ ਗੁਣ ਦੱਸੇ ਹਨ। ਤੋ ਮਹਾਰਾਜ ਕਹਿੰਦੇ ਨੇ ਸਤ ਨਾਮ, ਸਤ ਦਾ ਅਰਥ ਹੈ ਸੱਚ, ਸਦਾ ਰਹਿਣ ਵਾਲਾ। ਨਾਮ ਤੋਂ ਭਾਵ ਹੈ ਵਾਹਿਗੁਰੂ ਪ੍ਰਸਿੱਧ ਹੈ। ਵਾਹਿਗੁਰੂ ਦਾ ਜਿਹੜਾ ਨਾਮ ਹੈ ਉਹ ਸੱਤ ਹੈ, ਸੱਚਾ ਹੈ। ਸਤਯੁਗ ਦੇ ਵਿੱਚ ਵੀ ਸੱਚਾ ਸੀ, ਤ੍ਰੇਤੇ ਯੁੱਗ ਦੇ ਵਿੱਚ ਵੀ ਸੱਚਾ ਸੀ, ਦੁਆਪਰ ਯੁੱਗ ਦੇ ਵਿੱਚ ਵੀ ਸੱਚਾ ਸੀ ਤੇ ਕਲਯੁਗ ਦੇ ਵਿੱਚ ਵੀ ਉਸ ਵਾਹਿਗੁਰੂ ਦਾ ਨਾਮ ਸੱਚਾ ਹੈ। ਇਸ ਕਰਕੇ ਸਤ ਨਾਮ, ਉਸ ਵਾਹਿਗੁਰੂ ਦਾ ਨਾਮ ਸਦਾ ਰਹਿਣ ਵਾਲਾ ਹੈ, ਸੱਚਾ ਹੈ। ਫਿਰ ਕਰਤਾ ਪੁਰਖ, ਕਰਤਾ ਨਾਮ ਹੈ ਰਚਣਹਾਰ ਦਾ। ਜਿਹੜਾ ਵਾਹਿਗੁਰੂ ਹੈ ਉਹ ਸਾਰੀ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਪੂਰਨ ਪੁਰਖ ਹੈ। ਫਿਰ ਨਿਰਭਉ, ਭਉ ਨਾਮ ਹੈ ਡਰ ਦਾ ਤੇ ਨਿਰ ਨਾਮ ਹੈ ਰਹਿਤ ਦਾ। ਵਾਹਿਗੁਰੂ ਡਰ ਤੋਂ ਰਹਿਤ ਹੈ, ਕਿਸੇ ਦਾ ਵੀ ਉਸ ਵਾਹਿਗੁਰੂ ਨੂੰ ਡਰ ਨਹੀਂ ਹੈ। ਫਿਰ ਨਿਰਵੈਰ, ਵਾਹਿਗੁਰੂ ਜੀ ਵੈਰ ਤੋਂ ਵੀ ਰਹਿਤ ਹਨ, ਕਿਸੇ ਨਾਲ ਉਸ ਵਾਹਿਗੁਰੂ ਦਾ ਵੈਰ ਨਹੀਂ ਹੈ। ਫਿਰ ਮਹਾਰਾਜ ਕਹਿੰਦੇ ਅਕਾਲ ਮੂਰਤ, ਜਿਹੜੀ ਵਾਹਿਗੁਰੂ ਦੀ ਮੂਰਤ ਹੈ, ਜਿਹੜੀ ਹਸਤੀ ਹੈ ਨਾ ਪਰਮੇਸ਼ਰ ਦੀ, ਉਹ ਮਹਾਰਾਜ ਕਹਿੰਦੇ ਅਕਾਲ ਮਾਨੇ ਕਾਲ ਤੋਂ ਰਹਿਤ ਹੈ। ਕਾਲ ਨਾਮ ਹੈ ਮੌਤ ਦਾ ਤੇ ਆ ਨਾਮ ਹੈ ਰਹਿਤ ਦਾ। ਅਕਾਲ ਭਾਵ ਕਿ ਮੌਤ ਤੋਂ ਰਹਿਤ ਜਾਂ ਸਮੇਂ ਤੋਂ ਰਹਿਤ ਹੈ ਜਿਸ ਵਾਹਿਗੁਰੂ ਦੀ ਹਸਤੀ। ਫਿਰ ਅਜੂਨੀ, ਜੂਨੀ ਨਾਮ ਹੈ ਜੂਨਾਂ ਦਾ ਤੇ ਆ ਨਾਮ ਹੈ ਰਹਿਤ ਦਾ। ਅਜੂਨੀ ਤੋਂ ਭਾਵ ਜੂਨਾਂ ਤੋਂ ਰਹਿਤ, ਜਿਹੜਾ ਵਾਹਿਗੁਰੂ ਕਿਸੇ ਵੀ ਜੂਨ ਦੇ ਵਿੱਚ ਨਹੀਂ ਆਉਂਦਾ। 84 ਲੱਖ ਜੂਨਾਂ ਦੇ ਵਿੱਚੋਂ ਕੋਈ ਵੀ ਜੂਨ ਧਾਰ ਕਰਕੇ ਮਹਾਰਾਜ ਕਹਿੰਦੇ ਪਰਮੇਸ਼ਰ ਨਹੀਂ ਆਉਂਦਾ। ਫਿਰ ਸੈਭੰ, ਸੈ ਦਾ ਅਰਥ ਹੈ ਆਪਣੇ ਆਪ ਤੋਂ, ਭੰਗ ਦਾ ਅਰਥ ਹੈ ਪ੍ਰਕਾਸ਼ਮਾਨ। ਜਿਸ ਵਾਹਿਗੁਰੂ ਨੇ ਕਿਸੇ ਵੀ ਮਾਤਾ ਦੇ ਗਰਭ ਤੋਂ ਸਾਧ ਸੰਗਤ ਜੀ ਜਨਮ ਨਹੀਂ ਲਿਆ, ਅਵਤਾਰ ਨਹੀਂ ਧਾਰਿਆ, ਉਹ ਵਾਹਿਗੁਰੂ ਆਪ ਆਪਣੇ ਆਪ ਤੋਂ ਪ੍ਰਕਾਸ਼ਮਾਨ ਹੈ, ਸੁਤੇ ਸਿੱਧ ਉਹ ਪ੍ਰਗਟ ਹੋਇਆ ਹੈ ਸੰਸਾਰ ਦੇ ਵਿੱਚ। ਫਿਰ ਗੁਰ ਪ੍ਰਸਾਦ, ਉਸ ਵਾਹਿਗੁਰੂ ਦੀ ਪ੍ਰਾਪਤੀ ਮਹਾਰਾਜ ਕਿਵੇਂ ਹੁੰਦੀ ਹੈ? ਕਹਿੰਦੇ ਹਨ ਗੁਰ ਪ੍ਰਸਾਦ। ਗੁਰ ਤੋਂ ਭਾਵ ਸਤਿਗੁਰਾਂ ਦੇ, ਪ੍ਰਸਾਦ ਮੈਨੇ ਕਿਰਪਾ ਦੁਆਰਾ, ਸਤਿਗੁਰਾਂ ਦੇ ਪ੍ਰਸਾਦ ਕਿਰਪਾ ਦੁਆਰਾ ਉਸ ਵਾਹਿਗੁਰੂ ਦੀ ਪ੍ਰਾਪਤੀ ਹੁੰਦੀ ਹੈ। ਜਪ ਦਾ ਅਰਥ ਹੈ ਜੋ ਜਪਣ ਯੋਗ ਹੈ ਵਾਹਿਗੁਰੂ। ਜਪ ਸਾਧ ਸੰਗਤ ਜੀ ਬਾਣੀ ਦਾ ਨਾਮ ਵੀ ਹੈ ਤੇ ਜਪ ਨਾਮ ਹੈ ਜਪਣ ਯੋਗ, ਜਿਸ ਵਾਹਿਗੁਰੂ ਦਾ ਨਾਮ ਸਾਰੇ ਜੀਵ ਜਪਦੇ ਹਨ ਜਾਂ ਜਪਣ ਯੋਗ ਹੈ ਜਿਸ ਵਾਹਿਗੁਰੂ ਦਾ ਨਾਮ, ਐਸਾ ਵਾਹਿਗੁਰੂ ਆਦ ਸੱਚ। ਆਦ ਦਾ ਮਤਲਬ ਹੈ ਮੁੱਢ। ਜਦੋਂ ਇਸ ਸ੍ਰਿਸ਼ਟੀ ਦੀ ਰਚਨਾ ਨਹੀਂ ਸੀ ਹੋਈ, ਉਸ ਸਮੇਂ ਵੀ ਪਰਮੇਸ਼ਰ ਸੱਚ ਸਨ। ਜੁਗਾਦ ਸੱਚ, ਜੁਗਾਦ ਦਾ ਅਰਥ ਹੈ ਯੁੱਗਾਂ ਦੇ ਮੁੱਢ ਵਿੱਚ। ਜਦੋਂ ਸਤਯੁਗ, ਤ੍ਰੇਤਾ ਯੁੱਗ, ਦੁਆਪਰ ਯੁੱਗ ਤੇ ਕਲਯੁਗ, ਇਹਨਾਂ ਯੁੱਗਾਂ ਦੀ ਮਰਿਆਦਾ ਬਣੀ, ਇਹਨਾਂ ਯੁੱਗਾਂ ਦੀ ਆਰੰਭਤਾ ਦੇ ਵਿੱਚ ਵੀ ਪਰਮੇਸ਼ਰ ਵਾਹਿਗੁਰੂ ਜੀ ਸੱਚ ਸਨ। ਫਿਰ ਮਹਾਰਾਜ ਕਹਿੰਦੇ ਨੇ ਹੈ ਭੀ ਸੱਚ। ਹੁਣ ਵਰਤਮਾਨ ਦੇ ਸਮੇਂ ਵਿੱਚ ਵੀ ਪਰਮੇਸ਼ਰ ਵਾਹਿਗੁਰੂ ਜੀ ਸੱਚ ਹਨ, ਸਦਾ ਰਹਿਣ ਵਾਲੇ ਹਨ। ਨਾਨਕ ਹੋਸੀ ਭੀ ਸੱਚ। ਨਾਨਕ ਤੋਂ ਭਾਵ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਉਂਦੇ ਹਨ ਕਿ ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਪਹਿਲਾਂ ਵੀ ਸੱਚ ਸੀ, ਯੁੱਗਾਂ ਦੇ ਮੁੱਢ ਵਿੱਚ ਵੀ ਸੱਚ ਸੀ, ਹੁਣ ਵਰਤਮਾਨ ਸਮੇਂ ਦੇ ਵਿੱਚ ਵੀ ਸੱਚ ਹੈ, ਹੋਸੀ ਭੀ ਸੱਚ, ਉਹ ਅੱਗੇ ਵਾਸਤੇ ਵੀ ਸੱਚ ਹੋਵੇਗਾ, ਸਦਾ ਰਹਿਣ ਵਾਲਾ ਹੈ, ਕਦੇ ਵੀ ਵਾਹਿਗੁਰੂ ਦਾ ਨਾਸ਼ ਨਹੀਂ ਹੋ ਸਕਦਾ। ਤੋ ਸਾਧ ਸੰਗਤ ਜੀ, ਮੂਲ ਮੰਤਰ ਦੇ ਇਹ ਅੱਖਰੀ ਅਰਥ ਜਿਹੜੇ ਹਨ ਆਪ ਜੀ ਨਾਲ ਸਾਂਝੇ ਕੀਤੇ ਹਨ। ਸੋ ਹੋ ਸਕੇਗਾ ਤਾਂ ਕੱਲ੍ਹ ਦੇ ਦੀਵਾਨਾਂ ਵਿੱਚ ਫਿਰ ਦੁਬਾਰਾ ਇਸ ਦੀ ਵਿਚਾਰ ਕਰਕੇ ਤੇ ਅੱਗੇ ਪੌੜੀ ਦੀ ਆਰੰਭ।